ਮਾਤਾ ਜੀ ਨੇ ਆਪਣੀ ਸਾਰੀ ਜ਼ਿੰਦਗੀ ਸੰਘਰਸ਼ ਕਰਕੇ ਇਹਨਾਂ ਦੋ ਬੱਚਿਆਂ ਨੂੰ ਪਾਲਿਆ, ਕਿਉਂਕਿ ਬਚਪਨ ਦੇ ਵਿੱਚ ਇਹਨਾਂ ਦੇ ਮਾਤਾ ਪਿਤਾ ਜਿਹੜੇ ਆ ਦੁਨੀਆ ਤੋਂ ਕੂਚ ਕਰ ਜਾਂਦੇ ਨੇ ਤੇ ਕੋਈ ਵੀ ਕਮਾਈ ਦਾ ਸਹਾਰਾ ਨਹੀਂ ਮਾਤਾ ਜੀ ਦਾ। ਉਹ ਇਕਲੌਤਾ ਪੁੱਤ ਜਿਹੜਾ ਸੀ, ਉਹ ਵੀ ਦੁਨੀਆ ਨੂੰ ਪਿਆਰਾ ਹੋ ਜਾਂਦਾ।
ਦੋ ਇਹਦੇ ਬੇਟੇ ਸੀ, ਇੱਕ ਨੂੰ ਕੈਂਸਰ ਹੋ ਗਿਆ ਸੀ, ਦੂਜਾ ਸ਼ਰਾਬ ਨਾਲ ਮਰ ਗਿਆ, ਇੱਕ ਨੂੰਹ ਵਿਚਾਰੀ ਪੂਰੀ ਹੋ ਗਈ। ਤੇ ਕਹਾਣੀ ਤੇ ਮਾੜੀ ਆ ਕਿ ਇਹਨੇ ਵਿਚਾਰੇ ਨੇ ਬੜੇ ਰੁਲ ਖੁਲ ਕੇ ਨਿਆਣੇ ਪਾਲੇ ਦੋਵੇਂ ਹੀ। ਤੇ ਪਿੰਡ ਦੀ ਅੱਗੇ ਵੀ ਮਦਦ ਕਰੀ ਜਾਂਦਾ, ਹੁਣ ਵੀ ਸਾਰਾ ਪਿੰਡ ਮਦਦ ਕਰੂਗਾ। ਇਹਨੇ ਜੇ ਕੋਈ ਵਿੱਤ ਕਿਸੇ ਕੋਲ ਵਿੱਤੀ ਜੋ ਹੈਗਾ ਕਿ ਆਪਣਾ ਰੱਖਦਾ ਮਰ ਚੰਗੀ ਤਾਕਤ, ਭੈਣ ਭਰਾ ਕੋਈ ਹੋਏ ਵਾਲਾ, ਤੇ ਉਹ ਮਦਦ ਕਰੇ, ਦਾਨ ਪੁੰਨ ਚੰਗਾ ਹੁੰਦਾ।
ਘਰ ਵੀ ਕਿਸੇ ਸਮਾਜ ਸੇਵੀ ਵੀਰ ਨੇ ਇਹਨਾਂ ਨੂੰ ਬਣਾ ਕੇ ਦਿੱਤਾ ਹੈ ਤੇ ਬਹੁਤ ਮਿਹਨਤ ਕੀਤੀ ਮਾਤਾ ਜੀ ਨੇ ਇਹਨਾਂ ਬੱਚਿਆਂ ਨੂੰ ਪਾਲਣ ਵਾਸਤੇ। ਤੇ ਹੁਣ ਇਹ ਭੈਣ ਦਾ ਵਿਆਹ ਧਰਿਆ ਥੋੜ੍ਹੇ ਦਿਨਾਂ ਤੱਕ, ਤੇ ਘਰ ਦੇ ਵਿੱਚ ਗਰੀਬੀ ਕਰਕੇ ਵਿਆਹ ਦੇ ਖਰਚੇ ਬਹੁਤ ਹੁੰਦੇ ਨੇ। ਇਹ ਪਰਿਵਾਰ 'ਚ ਕੌਣ ਕੌਣ ਸੀ ਤੁਹਾਡੇ?
ਪਰਿਵਾਰ 'ਚ ਹੀ ਆਹੀ ਨੂੰਹ ਪੁੱਤ ਸੀ, ਦੋ ਪੁੱਤ ਮੁੱਕੇ, ਤਿੰਨ ਪੋਤਰੇ ਮੁੱਕੇ, ਦੋਵਾਂ ਨੂੰਹ ਮੁੱਕ ਗਏ। ਅੱਛਾ। ਸਾਰਾ ਪਰਿਵਾਰ ਜੀ ਮੁੱਕ ਗਿਆ।
ਹਾਂਜੀ ਦੋਸਤੋ, ਮੈਂ ਇਸ ਵੇਲੇ ਨਾ ਪਿੰਡ ਸੁੱਗੇ ਦੇ ਵਿੱਚ ਮੌਜੂਦ ਹਾਂ, ਜ਼ਿਲ੍ਹਾ ਤਰਨਤਾਰਨ ਦਾ ਪਿੰਡ ਹੈ ਤੇ ਸੁੱਗਾ ਕਾਫੀ ਮਸ਼ਹੂਰ ਪਿੰਡ ਹੈ, ਛੋਟਾ ਜਿਹਾ ਕਸਬਾ ਹੈ। ਤੇ ਮੇਰੇ ਨਾਲ ਇੱਕ ਪਰਿਵਾਰ ਮੌਜੂਦ ਹੈ, ਇਹ ਮਾਤਾ ਜੀ ਨੇ। ਇਹ ਮਾਤਾ ਜੀ ਨੇ ਆਪਣੀ ਸਾਰੀ ਜ਼ਿੰਦਗੀ ਸੰਘਰਸ਼ ਕਰਕੇ ਇਹਨਾਂ ਦੋ ਬੱਚਿਆਂ ਨੂੰ ਪਾਲਿਆ, ਕਿਉਂਕਿ ਬਚਪਨ ਦੇ ਵਿੱਚ ਇਹਨਾਂ ਦੇ ਮਾਤਾ ਪਿਤਾ ਜਿਹੜੇ ਆ ਦੁਨੀਆ ਤੋਂ ਕੂਚ ਕਰ ਜਾਂਦੇ ਨੇ ਤੇ ਕੋਈ ਵੀ ਕਮਾਈ ਦਾ ਸਹਾਰਾ ਨਹੀਂ ਮਾਤਾ ਜੀ ਦਾ। ਉਹ ਇਕਲੌਤਾ ਪੁੱਤ ਜਿਹੜਾ ਸੀ, ਉਹ ਵੀ ਦੁਨੀਆ ਨੂੰ ਪਿਆਰਾ ਹੋ ਜਾਂਦਾ ਹੈ ਤੇ ਮਾਤਾ ਜੀ ਵੀ ਇਕੱਲੇ ਰਹਿ ਗਏ ਤੇ ਲੋਕਾਂ ਦੇ ਘਰਾਂ ਦੇ ਵਿੱਚ ਭਾਂਡੇ ਮਾਂਜ ਮਾਂਜ ਕੇ ਇਸ ਬੱਚਿਆਂ ਨੂੰ ਪਾਲਿਆ। ਤੇ ਆਹ ਜਿਹੜਾ ਘਰ ਤੁਸੀਂ ਵੇਖ ਰਹੇ ਹੋ ਨਾ, ਇਹ ਵੀ ਤਸਵੀਰ ਦਿਖਾ ਦਿਓ, ਇਹ ਘਰ ਵੀ ਕਿਸੇ ਸਮਾਜ ਸੇਵੀ ਵੀਰ ਨੇ ਇਹਨਾਂ ਨੂੰ ਬਣਾ ਕੇ ਦਿੱਤਾ ਹੈ ਤੇ ਬਹੁਤ ਮਿਹਨਤ ਕੀਤੀ ਮਾਤਾ ਜੀ ਨੇ ਇਹਨਾਂ ਬੱਚਿਆਂ ਨੂੰ ਪਾਲਣ ਵਾਸਤੇ। ਤੇ ਹੁਣ ਇਹ ਭੈਣ ਦਾ ਵਿਆਹ ਧਰਿਆ ਥੋੜ੍ਹੇ ਦਿਨਾਂ ਤੱਕ, ਤੇ ਘਰ ਦੇ ਵਿੱਚ ਗਰੀਬੀ ਕਰਕੇ ਵਿਆਹ ਦੇ ਖਰਚੇ ਬਹੁਤ ਹੁੰਦੇ ਨੇ। ਆਪਾਂ ਕਹਾਣੀ ਅਗਲੀ ਇਹਨਾਂ ਤੋਂ ਜਾਣਦੇ ਹਾਂ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਠੀਕ ਠਾਕ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਜੀ, ਖਰਚਾ ਪਾਣੀ ਚਾਹੀਦਾ, ਹੋਰ ਕੋਈ ਗੱਲ ਨਹੀਂ।
ਅੱਛਾ, ਅੱਛਾ।
ਹਾਂਜੀ।
ਤੇ ਪਰਿਵਾਰ 'ਚ ਕੌਣ ਕੌਣ ਸੀ ਤੁਹਾਡੇ?
ਪਰਿਵਾਰ 'ਚ ਹੀ ਆਹੀ ਨੂੰਹ ਪੁੱਤ ਸੀ, ਦੋ ਪੁੱਤ ਮੁੱਕੇ, ਤਿੰਨ ਪੋਤਰੇ ਮੁੱਕੇ, ਦੋਵਾਂ ਨੂੰਹ ਮੁੱਕ ਗਏ। ਅੱਛਾ। ਸਾਰਾ ਪਰਿਵਾਰ ਜੀ ਮੁੱਕ ਗਿਆ। ਇਹ ਗੁੱਡੀ ਕਾਕਾ ਬਾਜੀ।
ਕੀ ਹੋਇਆ ਸੀ ਤੁਹਾਡੇ ਬੇਟਿਆਂ ਨੂੰ?
ਇੱਕ ਨੂੰਹ ਨੇ ਪੁੱਤ ਸ਼ਰਾਬੀ ਸੀ, ਇੱਕ ਨੂੰ ਕੈਂਸਰ ਹੋ ਗਈ ਤੇ ਦੂਜੀ ਨੇ ਸਫਾਈ ਕਰਾ ਲਈ। ਤੇ ਫਿਰ ਉਹ ਸਾਰਾ ਪਰਿਵਾਰ।
ਤੁਹਾਡੇ ਪੋਤਾ ਪੋਤੀ ਹੈ?
ਇਹ ਪੋਤਰਾ ਪੋਤਰੀ ਜੀ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਕਿੰਨੀ ਕਿੰਨੀ ਉਮਰ ਇਹਨਾਂ ਦੀ?
ਇਹਨਾਂ ਦੇ 18 ਸਾਲ ਆ, ਪੰਜਵੀਂ ਚ ਪੜ੍ਹਦਾ ਜੀ।
ਪੰਜਵੀਂ ਚ ਪੜ੍ਹਦਾ।
ਹਾਂਜੀ, ਹਾਂਜੀ।
ਤੇ ਕੀ ਕੰਮ ਕਰਦੇ ਹੋ ਤੁਸੀਂ?
ਕੰਮ ਇਸ ਤਰ੍ਹਾਂ ਜੀ, ਕਿਸੇ ਦਾ ਪੋਚਾ, ਹੁਣ ਤਾਂ ਉਹ ਵੀ ਨਹੀਂ, ਸੱਟ ਲੱਗੀ ਆ। ਹਾਂ। ਹੁਣ ਤਾਂ ਉਹ ਵੀ ਨਹੀਂ ਕੰਮ ਹੁੰਦਾ ਮੇਰੇ ਤੋਂ।
ਅੱਛਾ, ਅੱਛਾ। ਤੇ ਫਿਰ ਘਰ ਦਾ ਗੁਜ਼ਾਰਾ ਕਿੱਦਾਂ?
ਘਰ ਦਾ ਇਸ ਤਰ੍ਹਾਂ ਜੀ, ਸਰਦਾਰਾਂ ਵੱਲੋਂ ਮੰਗ ਮੁੰਗ ਕੇ ਖਾਂਦੀ ਜੀ।
ਅੱਛਾ, ਅੱਛਾ।
ਹਾਂਜੀ।
ਤੇ ਰੋਟੀ ਪਾਣੀ ਦਾ ਆ ਜਾਂਦਾ ਸੂਤਰ?
ਇਸ ਤਰ੍ਹਾਂ ਜੀ, ਸਰਕਾਰੀ ਰੋਟੀ ਖਾਈ, ਕਿਸੇ ਕੋਲੋਂ ਸਬਜ਼ੀ ਲਾਈ, ਕਿਸੇ ਕੋਲੋਂ ਖੰਡ ਲਾਈ। ਹਾਂ। ਇਸ ਤਰ੍ਹਾਂ 10 ਪੜ੍ਹੀ ਆ ਜੀ।
ਬੱਚਿਆਂ ਨੂੰ ਪੜ੍ਹਾਇਆ ਵੀ ਨਹੀਂ ਹੋਇਆ?
ਪੜ੍ਹੀ, ਹਾਂਜੀ।
ਅੱਛਾ।
ਆਹ ਅੱਜ ਪੜ੍ਹਦਾ ਜੀ।
ਸਰਕਾਰੀ ਸਕੂਲ ਪੜ੍ਹਦੀ?
ਹਾਂਜੀ, ਸਰਕਾਰੀ।
ਸੋ ਘਰ ਦੇ ਹਾਲਾਤ ਜਿਹੜੇ ਆ ਬਹੁਤ ਨਾਜ਼ੁਕ ਨੇ ਤੇ ਘਰ ਦਾ ਗੁਜ਼ਾਰਾ ਕਰਨ ਵਾਸਤੇ ਮਾਤਾ ਜੀ ਇਸ ਤਰ੍ਹਾਂ ਪਿੰਡ ਦੇ ਵਿੱਚੋਂ ਮੰਗ ਪਿੱਲ ਕੇ ਰੋਟੀ ਬੱਚਿਆਂ ਨੂੰ ਖਵਾਉਂਦੇ ਰਹੇ ਤੇ ਅੱਜ ਬੱਚੇ ਜਵਾਨ ਹੋਏ ਤੇ ਘਰ ਦੇ ਵਿੱਚ ਵਿਆਹ ਰੱਖਿਆ। ਸਾਡੇ ਨਾਲ ਪਿੰਡ ਨਿਵਾਸੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਫਤਿਹ। ਵੀਰ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਧ ਸੰਗਤ ਜੀ, ਬੇਨਤੀ ਆ ਵੀ ਆਮ ਨਾ ਵੀਡੀਓ ਆਉਂਦੀਆਂ ਨੇ ਵੀ ਬੱਚੇ ਗਰੀਬ ਆ, ਜਿਨ੍ਹਾਂ ਦੀ ਮਦਦ ਕਰੋ, ਪਰ ਉਹ ਕੋਈ ਪਤਾ ਟਿਕਾਣਾ ਨਹੀਂ ਦੱਸਦੇ।
ਕੋਈ ਸਕੈਨਰ ਪਾ ਦਿੰਦੇ ਨੇ। ਅਸੀਂ ਦੱਸਦੇ ਆਂ ਵੀ ਸਾਡਾ ਪਿੰਡ ਸੁੱਗਾ ਜੇ, ਇਹ ਸਾਡੇ ਪਿੰਡ ਦਾ ਇੱਕ ਮਾਤੜ ਪਰਿਵਾਰ ਹੈ, ਇਹਨਾਂ ਨਾਲ ਟ੍ਰੈਜਡੀ ਵੱਡੀ ਹੋਈ ਹੈ ਬੀਬੀ ਨਾਲ। ਤੇ ਅਸੀਂ ਨਗਰ ਵੀ ਮਦਦ ਪੂਰੀ ਕਰਨ ਡਏ ਆਂ, ਜਿੰਨੀ ਜੋਗਾ ਕੋਈ ਆਪਣਾ ਭਰਾ ਮਦਦ ਕਰੇ। ਅਸੀਂ ਤੇ ਉਹ ਬੇਨਤੀ ਕਰਦੇ ਆਂ, ਅਸੀਂ ਸਾਰਾ ਨਗਰ ਇਹਦੇ ਬੀਬੀ ਦੇ ਨਾਲ ਆ ਤੇ ਇਹਦੀ ਅਸੀਂ ਪੂਰੀ ਮਦਦ ਕਰਨੀ ਆ, ਜੋ ਸੱਚੇ ਪਾਤਸ਼ਾਹ ਰਹਿਮਤ ਕਰੇ। ਤੇ ਜੇ ਕੋਈ ਹੋਰ ਵੀ ਕੋਈ ਦਾਨੀ ਸੱਜਣ ਚਾਹਵਾਨ ਹੋਵੇ ਤੇ ਉਹ ਕਰ ਸਕਦਾ
ਇਹਨਾਂ ਦਾ ਆਪਦੀ ਵਿੱਤ ਮੁਤਾਬਕ। ਪਰਿਵਾਰ ਦੇ ਕਰੀ ਹਾਲਾਤ ਜਿਹੜੇ ਮੈਂ ਜਾਣਨਾ ਚਾਹੂੰਗਾ ਵੀ ਸੰਗਤ ਨੂੰ ਨਾ ਆਪਾਂ ਪਿਛੋਕੜ ਵੀ ਦੱਸ ਦਈਏ ਥੋੜ੍ਹਾ ਜਿਹਾ ਵੀ ਮਾਤਾ ਜੀ ਨਾਲ ਕੀ ਇਹਨਾਂ ਦੀ ਕਹਾਣੀ ਸੀ।
ਜੀ, ਦੋ ਇਹਦੇ ਬੇਟੇ ਸੀ, ਇੱਕ ਨੂੰ ਕੈਂਸਰ ਹੋ ਗਿਆ ਸੀ, ਦੂਜਾ ਸ਼ਰਾਬ ਨਾਲ ਮਰ ਗਿਆ, ਇੱਕ ਨੂੰਹ ਵਿਚਾਰੀ ਪੂਰੀ ਹੋ ਗਈ। ਤੇ ਕਹਾਣੀ ਤੇ ਮਾੜੀ ਆ ਕਿ ਇਹਨੇ ਵਿਚਾਰੇ ਨੇ ਬੜੇ ਰੁਲ ਖੁਲ ਕੇ ਨਿਆਣੇ ਪਾਲੇ ਦੋਵੇਂ ਹੀ। ਤੇ ਮਦਦ ਪਿੰਡ ਦੀ ਅੱਗੇ ਵੀ ਮਦਦ ਕਰੀ ਜਾਂਦਾ, ਹੁਣ ਵੀ ਸਾਰਾ ਪਿੰਡ ਮਦਦ ਕਰੂਗਾ। ਅਸੀਂ ਨੇ ਜੇ ਕੋਈ ਵਿੱਤ ਕਿਸੇ ਕੋਲ ਵਿੱਤੀ ਜੋ ਹੈਗਾ ਕਿ ਆਪਣਾ ਰੱਖਦਾ ਮਰ ਚੰਗੀ ਤਾਕਤ ਭੈਣ ਭਰਾ ਕੋਈ ਹੋਏ ਵਾਲਾ, ਤੇ ਉਹ ਮਦਦ ਕਰੇ, ਦਾਨ ਪੁੰਨ ਚੰਗਾ ਹੁੰਦਾ। ਸਾਡਾ ਪਿੰਡ ਤੇ ਕਰਦਾ ਹੀ ਸਾਰਾ ਅੱਗੇ ਹੀ ਜੀ। ਪਰ ਅਸੀਂ ਨੇ ਸਾਡਾ ਪਿੰਡ ਸੁੱਗਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ, ਬਲਾਕ ਭਿੱਖੀਵਿੰਡ ਆ, ਓਹਲਾ ਨਹੀਂ ਕੋਈ ਹੈਗਾ।
ਇਹਨਾਂ ਦਾ ਕੋਈ ਮੋਬਾਈਲ ਨੰਬਰ ਤੁਹਾਡੇ ਕੋਲ ਯਾਦ ਹੋਵੇ ਜਾਂ ਕੋਈ?
ਇਹਨਾਂ ਕੋਲ ਤਾਂ ਨੰਬਰ ਹੈ ਹੀ ਕੋਈ ਨਹੀਂ ਮੇਰੇ ਹਿਸਾਬ ਨਾਲ।
ਤੁਸੀਂ ਆਪਣਾ ਨੰਬਰ ਦੇ ਦਿਓ, ਦਾਨੀ ਸੱਜਣ ਤੁਹਾਡੇ ਨਾਲ ਕਨੈਕਟ ਆਓ ਗੁਰਬਖਸ਼ ਸਿੰਘ ਜੀ, ਆਓ ਜੀ।
ਇਹ ਉਹ ਗੁਰਬਖਸ਼ ਸਿੰਘ ਦੇ ਦਿੰਦਾ ਨੰਬਰ।
ਕੀ ਕਹਿਣਾ ਚਾਹੁੰਦੇ ਬਾਈ ਜੀ ਇਸ ਪਰਿਵਾਰ ਦੇ ਹਾਲਾਤ ਬਾਰੇ?
ਹਾਂਜੀ, ਹਾਲਾਤ ਤੇ ਬਹੁਤ ਮਾੜੇ ਜੀ ਇਸ ਪਰਿਵਾਰ ਦੇ।
ਅੱਗੇ ਵੀ ਤੁਸੀਂ ਦੱਸਿਆ ਵੀ ਆ ਵੀਰਾਂ ਨੇ
ਇਹ ਮਾਤਾ ਜਦੋਂ ਜੰਗ ਇਹਦੇ ਵਿੱਚ ਸੀ, ਇਹਦਾ ਘਰ ਵਾਲਾ ਮਰ ਗਿਆ। ਉਹ ਇਹਨੇ ਬੱਚੇ ਪਾਲੇ। ਗਾਂਹ ਹੁਣ ਇਹਦੇ ਜਿਹੜਾ ਮੁੰਡਾ ਸੀ, ਉਹਦੇ ਇਹ ਦੋ ਬੱਚੇ ਆ, ਉਹ ਵੀ ਇਹੋ ਹੀ ਪਾਲਣ ਦਾ ਹੀ ਹੈ। ਕੁਝ ਪਿੰਡ ਤੋਂ ਇਹਨੂੰ ਸਪੋਰਟ ਮਿਲ ਜਾਂਦੀ ਆ, ਕੋਈ ਸਮਾਜ ਸੇਵੀ ਇੱਕ ਬੰਦਾ ਹੈਗਾ ਸੀ, ਉਹਨੇ ਆਹ ਇੱਕ ਕਮਰਾ ਬਣਾ ਕੇ ਦਿੱਤਾ, ਇਹ ਬਾਥਰੂਮ ਬਣਾ ਕੇ ਦਿੱਤੇ, ਉਹ ਮੈਂ ਵੀਡੀਓ ਪਵਾਈ ਸੀ ਤੁਹਾਡੇ ਤੋਂ ਹੀ। ਤੇ ਹੁਣ ਇਹਨਾਂ ਨੇ ਰੱਖਿਆ ਵਿਆਹ ਕੁੜੀ ਦਾ, ਇਹਦੇ ਕੋਲ ਵਿਚਾਰੀ ਕੋਲ ਕੁਛ ਹੈਗਾ ਹੀ ਨਹੀਂ। ਹੁਣ ਵੀ ਪਿੰਡ ਹੀ ਮਦਦ ਕਰਨ ਡਿਆ। ਜੀ, ਜੀ। ਤੇ ਜੇ ਕੋਈ ਸਮਾਜ ਸੇਵੀ ਬਾਹਰ ਵਾਲਾ ਵੀਰ ਵੀ ਕਰਨੀ ਚਾਹੁੰਦਾ ਮਦਦ, ਤੇ ਸਿੱਧਾ ਹੀ ਇਹਨਾਂ ਨੂੰ ਆ ਕੇ ਮਿਲ ਲਵੇ।
ਹਾਂ, ਤੁਸੀਂ ਆਪਣਾ ਇੱਕ ਵਾਰੀ ਫੇਰ ਹੀ ਮੋਬਾਈਲ ਨੰਬਰ ਬੋਲ ਦਿਓ, ਕਿਸੇ ਨੇ ਕਨੈਕਟ ਕਰਨਾ ਹੋਵੇ ਤਾਂ ਕਨੈਕਟ ਕਰ ਸਕਦਾ।
ਹਾਂਜੀ, ਮੇਰਾ ਨੰਬਰ 94634 47135।
ਦੁਬਾਰਾ ਬੋਲ ਦਿਓ।
94634 47135।
ਚਲੋ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।
ਸੋ ਪਿੰਡ ਵਾਸੀ ਸਾਡੇ ਨਾਲ ਨੇ। ਬਾਬਾ ਜੀ, ਵਾਹਿਗੁਰੂ ਖਾਲਸਾ, ਕੀ ਕਹਿਣਾ ਚਾਹੁੰਦੇ ਜੀ ਇਹ ਪਰਿਵਾਰ ਬਾਰੇ?
ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਇਹ ਪਰਿਵਾਰ ਬਾਰੇ ਇਹ ਕਹਿੰਦੇ ਆ ਵੀ ਬਹੁਤ ਗਰੀਬ ਪਰਿਵਾਰ ਹੈ। ਜੀ। ਇਹਨਾਂ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ। ਪਿੰਡ ਵਾਲਿਆਂ ਤੇ ਕਰਨੀ ਕਰਨੀ। ਬਿਲਕੁਲ। ਤੇ ਜਿੰਨੇ ਵੀ ਭੈਣ ਭਰਾ ਵਾ ਆਸੋਂ ਪਾਸੋਂ ਜਿੰਨੀ ਵੀ ਕਰ ਸਕਦੇ ਆ, ਉਹ ਵੱਧ ਤੋਂ ਵੱਧ ਮਦਦ ਕਰਨ। ਇਸੇ ਘਰ ਇੱਥੇ ਆਣ ਕੇ।
ਇੱਕ ਚੀਜ਼ ਨਾ ਆਪਾਂ ਹੋਰ ਜ਼ਰੂਰ ਕਰਾਂਗੇ ਵੀ ਵੇਖੋ, ਜਦੋਂ ਕਈ ਵਾਰੀ ਨਾ ਹੁੰਦਾ ਨਾ ਪ੍ਰੋਗਰਾਮ, ਕੋਈ ਆਪਣੇ ਸਮਾਗਮ ਹੁੰਦੇ ਵੱਡੇ ਵੱਡੇ, ਤੇ ਅਸੀਂ ਲੰਗਰਾਂ ਤੇ ਬੜਾ ਜ਼ੋਰ ਲਾ ਦਿੰਦੇ ਨਾ, ਸੜਕਾਂ ਤੇ ਲੰਗਰ ਲਾ ਦਿੰਦੇ, ਤੇ ਇਹੋ ਜਿਹੇ ਪਰਿਵਾਰਾਂ ਨੂੰ ਕਿਉਂ ਨਹੀਂ
ਇਹੋ ਜਿਹੇ ਪਰਿਵਾਰਾਂ ਨੂੰ ਜਿੰਨੀ ਜੋਗੇ ਨਾ, ਸਾਰੇ ਕਰਦੇ ਨਾਲ ਰਲ ਕੇ। ਹੁਣ ਵੀ ਕਰਾਂਗੇ, ਜਿੰਨੀ ਜੋਗੇ ਸਾਰੇ ਵੱਧ ਤੋਂ ਵੱਧ ਕਰਨ ਦਾ ਹੈ।
ਜੀ। ਸੋ ਦੋਸਤੋ, ਇਹ ਪਰਿਵਾਰ ਦੇ ਹਾਲਾਤ ਆਪਾਂ ਤੁਹਾਨੂੰ ਦੱਸੇ ਆ। ਬਜ਼ੁਰਗ ਮਾਂ ਨੇ ਬੜਾ ਸੰਘਰਸ਼ ਕਰਕੇ ਬੱਚੇ ਪਾਲੇ ਆ ਤੇ ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਕਿ ਸਾਡੀ ਧੀ ਜਿਹੜੀ ਹੈ ਉਹ ਵਧੀਆ ਸੰਸਕਾਰ ਲੈ ਕੇ ਜਾਵੇ ਤੇ ਵਧੀਆ ਉਹਨਾਂ ਨੂੰ ਅਸੀਂ ਸਮਾਨ ਵਧੀਆ ਵਧੀਆ ਦੇ ਕੇ ਤੋਰੀਏ, ਹੈ ਨਾ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਨਾਜ਼ੁਕ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਇਸ ਪਰਿਵਾਰ ਦੀ ਮਦਦ ਜ਼ਰੂਰ ਕਰੋ। ਵੀਰ ਜੀ ਨੇ ਆਪਣਾ ਨੰਬਰ ਸਾਂਝਾ ਕੀਤਾ, ਤੁਸੀਂ ਸਿੱਧਾ ਕਾਲ ਕਰਕੇ ਆਪ ਇਸ ਪਰਿਵਾਰ ਦੀ ਮਦਦ ਕਰ ਸਕਦੇ ਹੋ। ਤੇ ਜੇ ਆ ਸਕਦੇ ਹੋ ਤੁਸੀਂ ਤੇ ਖੁਦ ਆ ਕੇ ਵਿਜ਼ਿਟ ਕਰੋ। ਪਿੰਡ ਸੁੱਗਾ, ਜ਼ਿਲ੍ਹਾ ਤਰਨਤਾਰਨ ਦਾ ਇਹ ਪਿੰਡ ਹੈ। 6 ਤੇ 7 ਅਪ੍ਰੈਲ ਨੂੰ ਭੈਣ ਦਾ ਵਿਆਹ ਹੈ ਤੇ ਸਾਰੇ ਰਲ ਕੇ ਆਓ, ਹੱਲਾ ਮਾਰੀਏ, ਇਸ ਪਰਿਵਾਰ ਦੀ ਮਦਦ ਜਿਹੜੀ ਆ ਉਹ ਜ਼ਰੂਰ ਕਰੀਏ। ਧੰਨਵਾਦ।